ਲੈ ਮਿੱਤਰੋ, ਕੱਲੀ ਹਾਰ ਦੀ ਕਮੀ ਹੈ, ਕੰਡੀਸ਼ਨ ਤਾਂ ਜਮਾ ਹੀ ਨਵੀਂ ਆ। ਨਵਾਂ ਤਾਂ ਕੰਡੀਸ਼ਨ ਦਾ ਬਾਹਲਾ ਟਰੈਕਟਰ ਖੜਾ ਹੈ। ਇਹ ਮਿੱਤਰੋ ਫਾਰਮ ਟਰੈਕ ਸੱਠ ਖੜਾ ਜਿਹੜਾ ਬਈ ਇਹ ਆਪਣੇ ਪਚਵੰਜਾ ਹਾਰਸ ਪਾਵਰ ਚ ਆ ਜਾਂਦਾ ਹੈ।
ਹਾਂਜੀ, ਪਚਵੰਜਾ ਚ ਵੀ ਜਾਂਦਾ।
ਪਚਵੰਜਾ ਹਾਰਸ ਪਾਵਰ ਵਾਲਾ ਟਰੈਕਟਰ ਤਾਂ ਮੈਂ ਮੂਹਰੇ ਦਾ ਬਾਈ ਨੇ ਪਵਾ ਤੇ ਵੱਡੇ ਟਾਇਰ ਤੇ ਮਗਰਲੇ ਟਾਇਰ ਹਾਲੇ ਤੱਕ ਨਾਲ ਦੇ ਨੇ। ਚਾਰੇ ਪਾਸੇ ਨਾ ਟਰੈਕਟਰ ਦੇ ਗੇੜਾ ਦੇ ਕੇ ਆ। ਇਹ ਟਰੈਕਟਰ ਬਾਈ ਮਾਡਲ ਕੇ ਨਾਲ ਵੀਰੇ?
ਮਾਡਲ ਦੋ ਹਜ਼ਾਰ ਇੱਕੀ ਹੈ ਜੀ।
ਇੱਕੀ ਮਾਡਲ ਟਰੈਕਟਰ ਹੈ, ਇੱਕੀ ਮਾਡਲ। ਧਰਮੇ ਕੱਲਾ ਕੱਲਾ ਸਟicker ਉਹ ਦੇਖ ਆ, ਕੱਲਾ ਕੱਲਾ ਸਟicker, ਪੰਜ ਸਾਲ ਦੀ ਵਾਰੰਟੀ। ਇੱਧਰ ਤਾਂ ਸਾਰੇ ਉਵੇਂ ਹੀ ਭਰਿਆ ਪਿਆ। ਇੱਥੋਂ ਦੀ ਦਿਖਾਈ, ਆ ਲੈ ਇੱਧਰ ਦੀ ਦਿਖਾ, ਸਾਰੇ ਮਗਰਾੜ ਸਟiਕਰਾਂ ਦੇ ਨਾਲ ਭਰੇ ਖੜੇ ਨੇ, ਇੱਕ ਵੀ ਸਟicker ਨਹੀਂ ਇੱਧਰ ਉੱਧਰ ਹੋਇਆ। ਤੇ ਐਫ ਤੇਈ ਹੈ, ਕੈਸ਼ ਦਾ ਟਰੈਕਟਰ ਹੈ ਬਈ।
ਕੈ ਕੈਸ਼ ਦਾ ਟਰੈਕਟਰ ਹੈ ਜੀ। ਕੈਸ਼ ਦਾ ਟਰੈਕਟਰ ਹੈ।
ਇਹਦੇ ਉੱਪਰ ਲੋਨ ਕਿੰਨੇ ਕੁ ਦਾ ਹੋ ਜੂ?
ਲੋਨ ਇੱਥੇ ਹੋ ਜਾਊਗਾ ਜੀ, ਸਾਢੇ ਪੰਜ ਲੱਖ ਦਾ ਲੋਨ ਕਰਵਾ ਦਾਂਗੇ।
ਸਾਢੇ ਪੰਜ ਲੱਖ ਦਾ ਤਾਂ ਲੋਨ ਹੋ ਜੂ।
ਹਾਂਜੀ।
ਤੇ ਇਹਦਾ ਆਪਾਂ ਡਿਮਾਂਡ ਕੀ ਰੱਖੀ ਆਉਂ ਟਰੈਕਟਰ ਦੀ?
ਡਿਮਾਂਡ ਇਹਦੀ ਛੇ ਲੱਖ ਸੱਠ ਹਜ਼ਾਰ ਕਰਦੇ ਜੀ।
ਛੇ ਲੱਖ ਸੱਠ ਹਜ਼ਾਰ, ਯਾਨੀ ਕਿ ਰੁਪਈਆ ਲੱਖ ਲਿਆਉਣ ਦੀ ਲੋੜ ਹੈ।
ਹਾਂਜੀ ਹਾਂਜੀ ਹਾਂ ਹਾਂ ਹਾਂਜੀ ਹਾਂਜੀ, ਕੋਈ ਨਹੀਂ, ਕਰ ਦਾਂਗੇ ਮਾਣ ਤਾਨ ਕਰਦਾ।
ਲੱਖ ਦੇ ਵਿੱਚੋਂ ਮਾਣ ਤਾਨ ਕਰੋ ਕਿ ਖਾਸੀ ਦਿਲ ਖੁੱਲੇ ਦਿਲ ਨਾਲ, ਖੁੱਲੇ ਦਿਲ ਨਾਲ ਮਾਣ ਤਾਨ ਹੋ ਜੂ। ਤੇ ਚੁੱਪ ਕਰਕੇ ਆਜੋ, ਪਿੰਡ ਸ਼ੇਰਪੁਰ ਸੋਢੀਆਂ, ਧੂਰੀ ਤੋਂ ਬਾਗੜੀਆਂ ਰੋਡ ਦੇ ਉੱਪਰ ਪਿੰਡ ਪੈ ਜਾਂਦਾ। ਨਾ ਬਾਈ ਦਾ ਲਖਵੀਰ ਹੈ, ਨੰਬਰ ਬਾਈ ਦਾ ਸਕਰੀਨ ਤੇ ਹੈ। ਜੇ ਕਿਸੇ ਸੱਜਣ ਨੇ ਆਹ ਟਰੈਕਟਰ ਖਰੀਦਣਾ ਨਾ ਟੀ ਟਵੰਟੀ ਵੀਹ ਸਪੀਡਾਂ ਵਾਲਾ, ਚੁੱਪ ਕਰਕੇ ਆਜੋ ਪਿੰਡ ਸ਼ੇਰਪੁਰ ਸੋਢੀਆਂ ਦੇ ਵਿੱਚ। ਨੰਬਰ ਬਾਈ ਦਾ ਕੈਪਸ਼ਨ ਦੇ ਵਿੱਚ ਲਿਖਿਆ ਪਿਆ। ਲੋਨ ਵੀ ਕਰਵਾ ਦੂ, ਜੇ ਤੁਹਾਡੇ ਲਈ ਕੋਈ ਪੁਰਾਣਾ ਟਰੈਕਟਰ ਆ ਵਿੱਚ ਵੀ ਕੱਟ ਲੂ। ਕਰੋ ਸੰਪਰਕ।